ਉਹ ਬੰਬਾਂ ਤੇ ਮਤਲਬ ਉਹਨਾਂ ਨੇ ਛੋਟੀਆਂ ਦੁਕਾਨਦਾਰਾਂ ਦੀਆਂ ਬੰਬਾਂ ਦੀਆਂ ਦੁਕਾਨਾਂ ਬੰਦ ਕਰਾਈਆਂ ਤੀਆਂ ਵੀ ਜਿਹੜੇ ਬਿਨਾਂ ਲਾਇਸੈਂਸ ਤੇ ਨੇ ਜਾਂ ਜਿਨ੍ਹਾਂ ਕੋਲ ਗ੍ਰੀਨ ਕਰੈਕਰ ਹੈ ਨਹੀਂ। ਸੋ ਤੁਹਾਨੂੰ ਵੱਡੀ ਇੱਕ ਮਿਲੀ ਭੁਗਤ ਦਿਖਾ ਰਹੇ ਹਾਂ ਵੀ ਜੇ ਕਿਸਾਨ ਅੱਗ ਲਾਉਂਦਾ ਤਾਂ ਦੋਸ਼ੀ, ਕਿਸੇ ਬੰਦੇ ਕੋਲ ਕੋਈ ਗ੍ਰੀਨ ਕਰੈਕਰ ਨਹੀਂ ਹੈਗਾ, ਦੋ ਨੰਬਰ 'ਚ ਬੰਬ ਵਿਕਦੇ ਆ। ਆਹ ਦੇਖੋ ਸਾਰੇ ਹੀ ਤੁਸੀਂ ਦੇਖੋ ਹਾਲਾਤ ਕਿਵੇਂ ਦੇ ਆ। ਕੁਰਾਲੀ ਹੱਬ ਦੇਖੋ, ਕੋਈ ਹੁਣ ਕੁਛ ਨਹੀਂ। ਐਸਡੀਐਮ ਮੈਡਮ ਕੱਲ੍ਹ ਆ ਦਿਖਾਵਾ ਕਰਕੇ ਚਲੇਗੀ, ਲੇਕਿਨ ਤੁਸੀਂ ਦੇਖੋ ਵੀ ਜਿਹਦੇ ਦੁਕਾਨਾਂ ਖੁੱਲ੍ਹ ਗਈਆਂ, ਜੇ ਆਹੀ ਕੰਮ ਕਿਸੇ ਕਿਸਾਨ ਨੇ ਕਰਿਆ ਹੁੰਦਾ ਤਾਂ ਪਰਚੇ ਵੀ ਹੋਣੇ ਸੀ, ਸਭ ਕੁਝ ਹੋਣਾ ਸੀ। ਇਹ ਦੇਖੋ ਕੁਰਾਲੀ ਦੀ ਹੱਬ ਹੈ, ਤੁਸੀਂ ਦੇਖ ਸਕਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ ਉਰੇ। ਸਾਰਾ ਹੀ ਦੋ ਨੰਬਰ ਦਾ ਬੰਬ ਵਿਕਦਾ ਏ, ਕੋਈ ਟੈਨਸ਼ਨ ਨਹੀਂ ਸਰਕਾਰਾਂ ਨੂੰ। ਠੀਕ ਹੈ, ਪੰਜਾਬ ਸਰਕਾਰ ਰੌਲਾ ਪਾਉਂਦੀ ਗ੍ਰੀਨ ਕਰੈਕਰ ਹੋਣਾ ਚਾਹੀਦਾ। ਜਿਹੜੇ ਲਾਇਸੈਂਸ ਇਸ਼ੂ ਹੋਏ ਵੇ ਉਹ ਗ੍ਰੀਨ ਕਰੈਕਰ ਦੇ ਹੋਏ ਵੇ, ਉਹ ਅੱਠ ਸੌ ਕਿਲੋ ਦੇ ਹੋਏ ਵੇ। ਤੁਸੀਂ ਦੇਖੋ ਵੀ ਇੱਕ ਇੱਕ ਦੁਕਾਨ ਤੇ ਕਿੰਨੇ ਕਿੰਨੇ ਟਨ ਮਾਲ ਰੱਖਿਆ ਵਾ, ਦੇਖਿਓ ਤੁਸੀਂ ਵੀ ਹਾਂ ਇਹ ਇਹਨਾਂ ਨੇ ਅੱਠ ਸੌ ਆਪਣਾ ਕਿਲੋ ਬੰਬ ਰੱਖਿਆ ਕਿ ਅੱਠ ਸੌ ਟਨ ਰੱਖਿਆ ਵਾ। ਦੇਖੋ ਕਿੰਨਾ ਜ਼ਿਆਦਾ, ਦੇਖੋ ਇੱਕ ਇੱਕ ਲਾਇਸੈਂਸ ਉੱਤੇ ਅੱਠ ਅੱਠ ਦੁਕਾਨਾਂ, ਦੇਖੋ ਭੀੜ। ਇਹ ਕੁਰਾਲੀ ਦੀ ਮਾਰਕੀਟ ਹੈ ਜੀ। ਮਤਲਬ ਸਾਰਾ ਕੁਝ ਪਤਾ ਸਰਕਾਰਾਂ ਨੂੰ, ਸਭ ਨੂੰ ਪਤਾ ਵੀ ਹਾਂ ਦੋ ਨੰਬਰ ਦਾ ਕੰਮ ਚੱਲਦਾ ਸਾਰਾ। ਮਤਲਬ ਲੋਕਾਂ ਨੇ ਆਪ ਦੀ ਮੌਤ ਆਪ ਸਹੇੜਨੀ ਹੈ ਜੀ। ਆਹ ਦੇਖੋ ਜੀ, ਲੋਕਾਂ ਨੇ ਆਪਣੀ ਮੌਤ ਆਪ ਸਹੇੜਨੀ ਹੈ। ਜਿਹੜੀ ਚੀਜ਼ ਨਾਲ ਹਵਾ ਪਾਣੀ ਖਰਾਬ ਹੋਣਾ ਹੈ, ਤੁਸੀਂ ਦੇਖੋ, ਆਹ ਦੇਖੋ। ਤੁਸੀਂ ਹੁਣ ਦੱਸੋ ਵੀ ਹਾਲਾਤ ਕੀ ਆ, ਵੀ ਲੋਕ ਬਾਜੂਗੇ ਵੀ ਜਿਸ ਤਰ੍ਹਾਂ ਕੁ ਸਰਮਾਏਦਾਰ ਲੋਕ ਇਕਣਾ ਲੁੱਟਣ ਲੱਗੇ, ਆਪਣੇ ਲੋਕ ਪਾਗਲ ਹੈ ਜਿਹੜੇ ਲੋਕ ਪੈਸੇ ਦੀ ਬਰਬਾਦੀ ਕਰ ਰਹੇ ਹੈ। ਤੇ ਸਰਕਾਰਾਂ ਕੋਈ ਵੀ ਕੋਈ ਕਿਸੇ ਤਰੀਕੇ ਦਾ ਬਾਈ ਕੋਈ ਕਾਨੂੰਨ ਨਹੀਂ ਹੈਗਾ ਇੱਥੇ, ਪੈਸੇ ਦਾ ਜ਼ੋਰ ਹੈ, ਜਿਹਦਾ ਪੈਸਾ ਉਹਦਾ ਹੀ ਡੰਡਾ ਹੈ। ਹੁਣ ਇਹਨਾਂ ਵਾਲਾ ਪੈਸਾ ਇਹਨਾਂ ਨੇ ਕਰੋੜਾਂ ਰੁਪਈਆ ਉੱਪਰ ਤੱਕ ਕਰ ਦੇਣਾ ਹੈ, ਚਾਹੇ ਜਿਹੜਾ ਮਰਜ਼ੀ, ਚਾਹੇ ਪਾਕਿਸਤਾਨ ਤੇ ਲਿਆ ਕੇ ਬੰਬ ਵਿਕਣ ਕੋਈ ਦਿੱਕਤ ਨਹੀਂ ਬਾਈ ਜੀ, ਚਾਹੇ ਪਾਕਿਸਤਾਨ ਤੋਂ ਆ ਕੇ ਬੰਬ ਵਿਕਣ ਕੋਈ ਚੱਕਰ ਨਹੀਂ, ਇੱਕ ਪਰਸੈਂਟ ਵੀ। ਇਹ ਸਥਿਤੀ ਹੈ ਜੀ ਕੁਰਾਲੀ ਦੀ, ਜਿੱਥੇ ਜਿਊਣਾ ਔਖਾ ਹੋ ਗਿਆ ਲੋਕਾਂ ਦਾ।
ਹਾਂਜੀ ਬਾਈ, ਆ ਤੁਹਾਨੂੰ ਦਿਖਾਇਆ ਸਾਰਾ ਸਿਸਟਮ ਹੈ। ਮਤਲਬ ਦੇਖੋ, ਇੱਕ ਕਿਸਾਨ ਨੂੰ ਤਾਂ ਇਸ ਤਰ੍ਹਾਂ ਪੇਸ਼ ਕਰਿਆ ਜਾ ਰਿਹਾ ਵੀ ਬਸ ਹਾਂ ਕਿਸਾਨ ਨੇ ਪਤਾ ਨਹੀਂ ਕਿਆ ਦੁਸ਼ੋ ਕਰਤਾ। ਮਤਲਬ ਜੇ ਕਿਸੇ ਛੋਟੇ ਕਿਸਾਨ ਨੇ ਨਾ ਮਾੜੀ ਮੋਟੀ ਅੱਗ ਲਾਤੀ ਤਾਂ ਕਹਿੰਦੇ ਤਾਂ ਕਹਿੰਦੇ ਪਤਾ ਨਹੀਂ ਕਿਆ ਦੋਸ਼ ਕਰਤਾ ਕਿਸਾਨ ਨੇ। ਲੇਕਿਨ ਜਿਹੜੇ ਆਹ ਅਮੀਰ ਲੋਕਾਂ ਦਾ ਬਿਜ਼ਨਸ ਆ, ਇਹਨੂੰ ਕੋਈ ਮਾੜਾ ਨਹੀਂ ਕਹਿੰਦਾ। ਦੇਖ ਲਓ, ਇਹ ਤੁਹਾਨੂੰ ਦਿਖਾਤਾ ਕੁਰਾਲੀ ਦਾ ਬਾਜ਼ਾਰ। ਐਸਡੀਐਮ ਕੱਲ ਆਈ, ਦੁਕਾਨਾਂ ਬੰਦ ਕਰਕੇ ਚਲੇਗੀ, ਸੀਲਾਂ ਲਾਤੀਆਂ, ਜਦੇ ਖੁੱਲ ਗਈਆਂ ਸੀਲਾਂ ਉਸੇ ਟਾਈਮ, ਇੱਕ ਮਿੰਟ ਦੇ ਵਿੱਚ ਸੀਲਾਂ ਖੁੱਲ ਗਈਆਂ। ਸਾਰਾ ਬਾਈ ਜੀ ਦੋ ਨੰਬਰ ਦਾ ਬੰਬ ਵਿਕ ਰਿਹਾ ਟੋਟਲੀ, ਕਿਸੇ ਭਰਾ ਨੇ ਗ੍ਰੀਨ ਕਰੈਕਰ ਕੋਈ ਨਹੀਂ ਰੱਖਿਆ ਵਾ ਉਰੇ। ਕਿਉਂਕਿ ਦੇਖੋ ਸਰਕਾਰ ਨੂੰ ਪੈਸਾ ਇਕੱਠਾ ਹੁੰਦਾ, ਜੀਐਸਟੀ ਕਿੰਨਾ ਪੈਸਾ, ਇਨਕਮ ਦਾ ਸੋਰਸ ਹੈ, ਸਭ ਚੱਲਦਾ ਉਰੇ, ਕੋਈ ਦਿੱਕਤ ਨਹੀਂ ਕਿਸੇ ਤਰੀਕੇ ਦੀ। ਡੀਸੀ ਮੈਡਮ ਨਾਲ ਮੀਟਿੰਗਾਂ ਕਰੇ ਕਰਿਆ ਏ ਅਸੀਂ, ਕਹਿੰਦੇ ਪੱਚੀ ਲਾਇਸੈਂਸ ਇਸ਼ੂ ਹੋਏ ਵੇ ਕੁਰਾਲੀ ਦੇ ਵਿੱਚ, ਤੇ ਦੁਕਾਨਾਂ ਖੁੱਲੀਆਂ ਵੇ ਇਸ ਟਾਈਮ ਢਾਈ ਸੌ ਢਾਈ ਸੌ ਦੁਕਾਨ ਖੁੱਲੀ ਵੀ, ਲਾਇਸੈਂਸ ਪੱਚੀ। ਸੋ ਸਾਰੇ ਹੀ ਭਰਾਵਾਂ ਨੂੰ ਦਿਖਾਇਆ ਜੀ ਵੀ ਭਾਈ ਇਹ ਜਿਹੜੀ ਸਰਕਾਰ ਦੀ ਸੱਚਾਈ ਹੈ ਨਾ, ਜਿਹੜਾ ਕਾਨੂੰਨ ਹੈ ਪੈਸੇ ਥੱਲੇ ਦਬ ਜਾਂਦਾ ਏ। ਜਿੱਥੇ ਪੈਸਾ ਬਾਈ ਜੀ ਉੱਥੇ ਕੋਈ ਕਾਨੂੰਨ ਕਨਾਨ ਨਹੀਂ ਹੈਗਾ, ਜਿੱਥੇ ਮਰਜ਼ੀ ਖਰੀਦ ਲਓ, ਕਾਨੂੰਨ ਤਾਂ ਪੰਜ ਮਿੰਟ 'ਚ ਵਿਕ ਜਾਂਦਾ। ਸੋ ਇਹ ਇੱਕ ਆਪਣਾ ਕਾਨੂੰਨ ਅੱਖੀ ਵਿਕਦਾ, ਤੁਸੀਂ ਵੇਖ ਲਓ ਆਪਣੇ ਆਪ। ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ ਜ਼ਰੂਰੀ, ਇੱਕ ਕਿਸਾਨ ਭਰਾਵਾਂ ਨੂੰ ਖਾਸ ਕਰਕੇ, ਜਿਹੜੇ ਛੋਟੇ ਕਿਸਾਨ ਭਰਾ ਏ ਜਿਨ੍ਹਾਂ ਪਾ ਇੰਪਲੀਮੈਂਟ ਨਹੀਂ ਨੇ, ਉਹ ਜ਼ਰੂਰ ਆਪਦੇ ਖੇਤਾਂ ਦੇ ਵਿੱਚ ਬੰਬ ਲਿਜਾ ਕੇ ਅੱਗ ਲਾਓ, ਕਿਉਂਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋ ਚੁੱਕੇ ਹੈ ਬੰਬ। ਭਰਾਵੋ ਆਪਦੇ ਖੇਤ ਦੇ ਵਿੱਚ ਬੰਬ ਲਿਜਾ ਕੇ ਅੱਗ ਲਾਓ, ਕਿਉਂਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋ ਚੁੱਕੇ ਬੰਬ। ਬੰਬਾਂ ਨਾਲ ਲੱਗੀ ਹੋਈ ਖੇਤ ਦੇ ਵਿੱਚ ਅੱਗ ਕੋਈ ਵੀ ਨੁਕਸਾਨ ਨਹੀਂ ਕਰਦੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਡਰਨ ਦੀ ਲੋੜ ਨਹੀਂ। ਆਪਦੇ ਖੇਤਾਂ ਦੇ ਵਿੱਚ ਜਿਹੜੀ ਅੱਗ ਲਾਉਣੀ ਹੈ ਉਹ ਬੰਬ ਦੇ ਨਾਲ ਲਾਓ। ਬੰਬ ਦੇ ਨਾਲ ਲੱਗੀ ਹੋਈ ਅੱਗ ਬਿਲਕੁਲ ਵੀ ਨੁਕਸਾਨ ਨਹੀਂ ਕਰੇਗੀ, ਉਹ ਤੇ ਵਾਤਾਵਰਨ ਨੂੰ ਸਾਫ਼ ਕਰੇਗੀ, ਸ਼ੁੱਧ ਕਰੇਗੀ। ਸੋ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਬਾਈ ਜੀ। ਡੀਸੀ ਸਾਹਿਬ ਨੂੰ ਵੀ ਮੀਟਿੰਗਾਂ ਕਰਿਆ ਆਈਏ, ਕੋਈ ਕੁਛ ਨਹੀਂ ਬਣਦਾ।
ਹੁਣ ਅਸੀਂ ਵੀ ਦੇਖੋ ਕੁਝ ਕਰ ਨਹੀਂ ਸਕਦੇ, ਕਿਉਂਕਿ ਛੋਟੇ ਦੁਕਾਨਦਾਰਾਂ ਨੇ ਮਾਲ ਖਰੀਦ ਲਿਆ। ਜੇ ਉਹਨਾਂ ਦੀ ਦੁਕਾਨਦਾਰਾਂ ਦੀ ਵਿਚਾਰਿਆਂ ਦੀ ਦੁਕਾਨਦਾਰੀ ਬੰਦ ਹੋਊਗੀ ਤਾਂ ਵੀ ਬਹੁਤ ਵੱਡਾ ਨਾ ਨੁਕਸਾਨ ਹੈ, ਕਿਉਂਕਿ ਕਿਸੇ ਨੇ ਦੋ ਚਾਰ ਲੱਖ ਦਾ ਸਮਾਨ ਪਾਇਆ, ਲੇਕਿਨ ਉਹ ਤੁਸੀਂ ਦੇਖੋ ਕਿ ਉਹਦਾ ਨੁਕਸਾਨ ਹੋਊਗਾ ਜੇ ਅਸੀਂ ਕੋਈ ਕਰਦੇ ਕੁਛ। ਸੋ ਇਹ ਚਾਹੀਦਾ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਵੀ ਉਹਨਾਂ ਨੇ ਆਪਦਾ ਹਵਾ ਕਿਵੇਂ ਬਚਾਉਣੀ ਹੈ। ਰੋਟੀ ਦੀ ਜਗ੍ਹਾ ਭਰਾਵੋ ਇਹ ਬੰਬ ਨਹੀਂ ਖਾ ਹੋਣੇ ਆ, ਪੈਸਾ ਨਹੀਂ ਖਾ ਹੋਣਾ, ਜ਼ਰੂਰ ਸੰਕੋਚ ਕਰੋ, ਠੀਕ ਹੈ। ਬਹੁਤ ਵੱਡਾ ਨੁਕਸਾਨ ਹੋ ਚੁੱਕਿਆ, ਪੰਜਾਬ ਦੀ ਤਰਾਸਦੀ ਹੈ, ਚਾਹੇ ਹੜ੍ਹਾਂ ਦੇ ਨਾਲ, ਚਾਹੇ ਉਹ ਜਵੰਦਾ ਵਰਗਾ ਭਰਾ, ਕੋਈ ਹੋਰ ਵੀ ਵੀਰਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ, ਜਿਹੜੇ ਚੜ੍ਹਾਈ ਕਰ ਗਏ। ਸੋ ਨਾ ਇੰਨੀ ਲੁੱਟ ਕਰਾਓ, ਨਾ ਇੰਨੀ ਬਰਬਾਦੀ ਕਰੋ, ਜ਼ਰੂਰ ਆਪਣਾ ਹਵਾ ਪਾਣੀ ਬਚਾਓ ਜੇ ਬਚਾ ਸਕਦੇ ਆ। ਸਰਕਾਰਾਂ ਨਹੀਂ ਬਚਾ ਸਕਦੀਆਂ, ਦੇਖੋ ਇਹ ਤੁਸੀਂ ਲੋਕਾਂ ਨੂੰ ਅਵੇਅਰ ਹੋਣਾ ਪੈਣਾ ਹੈ। ਜਮ ਜਮ ਆਪ ਦਾ ਬਿਜ਼ਨਸ ਕਰੋ, ਪਰ ਲੇਕਿਨ ਜੇ ਕੋਈ ਛੋਟਾ ਭਰਾ ਕਿਸਾਨ, ਮੇਰੀ ਫੇਰ ਬੇਨਤੀ, ਅੱਗ ਲਾਉਣਾ ਚਾਹੁੰਦਾ, ਜਿਵੇਂ ਮਰਜ਼ੀ ਅੱਗ ਲਾਵੇ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਬੰਬਾਂ ਦੇ ਨਾਲ ਅੱਗ ਲਾਵੇ, ਠੀਕ ਹੈ ਬਾਈ। ਆਪਦੇ ਖੇਤ ਦੇ ਵਿੱਚ ਬੰਬ ਰੱਖੋ, ਅੱਗ ਲਾਓ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਠੀਕ ਹੈ ਜੀ। ਆ ਜੀ ਆ।
ਪਹਿਲਾਂ ਪਤਾ ਤਾਂ ਕਰ ਲਈ ਰੇਟ।